ਟਰੰਪ ਕਹਿੰਦੇ ਨੇ ਥੋੜੀ ਦੇਰ ਪਹਿਲਾਂ, ਉਹ ਕਹਿੰਦੇ ਯਾਦ ਰੱਖੋ, ਹਾਲਾਂਕਿ ਭਾਰਤ ਸਾਡਾ ਮਿੱਤਰ ਹੈ, ਸਾਲਾਂ ਤੋਂ ਅਸੀਂ ਉਹਨਾਂ ਨਾਲ ਕਾਫੀ ਘੱਟ ਵਪਾਰ ਕੀਤਾ ਕਿਉਂਕਿ ਉਹਨਾਂ ਦੇ ਟੈਰਿਫ ਬਹੁਤ ਜ਼ਿਆਦਾ ਨੇ, ਦੁਨੀਆ 'ਚ ਸਭ ਤੋਂ ਉੱਚੇ ਦਰਾਂ 'ਚੋਂ ਇੱਕ। ਉਹ ਕਹਿੰਦੇ ਇਸ ਤੋਂ ਇਲਾਵਾ ਉਹਨਾਂ ਨੇ ਹਮੇਸ਼ਾ ਆਪਣਾ ਵੱਡਾ ਹਿੱਸਾ ਸੈਨਿਕ ਸਮਾਨ ਦਾ ਰੂਸ ਤੋਂ ਖਰੀਦਿਆ ਅਤੇ ਉਹ ਰੂਸ ਤੋਂ ਊਰਜਾ ਖਰੀਦਣ ਵਾਲੇ ਸਭ ਤੋਂ ਵੱਡੇ ਗਾਹਕ ਹਨ ਚੀਨ ਦੇ ਨਾਲ। ਐਸੇ ਸਮੇਂ ਵਿੱਚ ਜਦੋਂ ਹਰ ਕੋਈ ਚਾਹੁੰਦਾ ਹੈ ਕਿ ਰੂਸ ਯੂਕਰੇਨ ਦੇ ਵਿੱਚ ਕਤਲ ਕਰਨਾ ਬੰਦ ਕਰੇ, ਇਹ ਸਾਰੀਆਂ ਚੀਜ਼ਾਂ ਚੰਗੀਆਂ ਨਹੀਂ ਹਨ। ਇਸ ਲਈ ਭਾਰਤ ਹੁਣ ਪੱਚੀ ਪ੍ਰਤੀਸ਼ਤ ਦਾ ਟੈਰਿਫ ਅਦਾ ਕਰੇਗਾ। ਨਾਲ ਹੀ ਉਪਰੋਕਤ ਕਾਰਨਾਂ ਕਰਕੇ ਇੱਕ ਜੁਰਮਾਨਾ ਵੀ ਲਾਗੂ ਕੀਤਾ ਜਾਵੇਗਾ ਜੋ ਕਿ ਇੱਕ ਅਗਸਤ ਤੋਂ ਲਾਗੂ ਹੋਵੇਗਾ। ਇਸ ਮਾਮਲੇ ਤੇ ਧਿਆਨ ਦੇਣ ਲਈ ਤੁਹਾਡਾ ਸ਼ੁਕਰੀਆ। ਸਰਦਾਰ ਜਗਤਾਰ ਸਿੰਘ ਜੀ।
ਡੋਨਲਡ ਟਰੰਪ ਇੰਡੀਆ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੇ ਕਲੇਮ ਅਨੁਸਾਰ ਉਹਨਾਂ ਦੇ ਪਰਮ ਮਿੱਤਰ ਸੀਗੇ। ਤੁਹਾਨੂੰ ਯਾਦ ਹੋਵੇ ਜਦੋਂ ਮੋਦੀ ਜੀ ਗਏ ਯੂ ਐਸ ਏ ਤੇ ਇਹਨਾਂ ਨੇ ਉੱਥੇ ਇੱਕ ਰੈਲੀ ਐਡਰੈਸ ਕੀਤੀ ਸੀ ਹਿੰਦੁਸਤਾਨੀਆਂ ਦੀ, ਐਨ ਆਰ ਆਈ ਇੰਡੀਅਨ ਜਿਹੜੇ ਸੀ, ਉੱਥੇ ਟਰੰਪ ਹੋਰੀ ਵੀ ਆਏ ਸੀਗੇ ਤੇ ਇਹਨਾਂ ਨੇ ਨਾਅਰਾ ਦਿੱਤਾ ਸੀਗਾ ਫਿਰ ਇੱਕ ਵਾਰ ਆਪਣੇ ਟਰੰਪ ਸਰਕਾਰ। ਰਿਸ਼ਤਾ ਸਾਡਾ ਉਹ ਸੀ ਟਰੰਪ ਨਾਲ, ਤੇ ਅੱਜ ਦੇਖੋ ਹੁਣ ਕੁਛ ਮਿੰਟ ਪਹਿਲਾਂ ਟਰੰਪ ਨੇ ਉਸ ਯਾਰੀ ਦਾ ਮੁੱਲ ਮੋੜਤਾ ਆਪਣੇ ਢੰਗ ਨਾਲ। ਉਹਨੇ ਇਹ ਨਹੀਂ ਕਿਹਾ ਵੀ ਨਰਿੰਦਰ ਮੋਦੀ ਮੇਰੇ ਮਿੱਤਰ ਹੈ, ਉਹਨੇ ਕਿਹਾ ਵੀ ਭਾਰਤ ਸਾਡਾ ਮਿੱਤਰ ਹੈ। ਬਿਲਕੁਲ ਹੈ, ਕੋਈ ਐਸੀ ਗੱਲ ਨਹੀਂ, ਮੈਨੇ ਬੜੇ ਚਿਰ ਤੋਂ ਸੁਖਾਵੇਂ ਰਿਸ਼ਤੇ ਚੱਲੇ ਆ ਰਹੇ ਸੀਗੇ, ਲੇਕਿਨ ਰਿਸ਼ਤੇ ਨਿੱਜੀ ਨਹੀਂ ਹੋਇਆ ਕਰਦੇ ਰੰਧਾਵਾ ਜੀ ਇਸ ਪੱਧਰ ਤੇ ਆ ਕੇ।
ਹੂੰ
ਉਹਨਾਂ ਨੇ ਆਪਣੇ ਮੁਲਕ ਦੇ ਜਿਹੜੇ ਇੰਟਰਸਟ ਹੈ ਉਹ ਵਾਚ ਕਰਨੇ, ਸਾਡੇ ਨਹੀਂ। ਅਸੀਂ ਇੱਕ ਹਾਈਪ ਬਿਲਡ ਕਰਦੇ ਹਾਂ ਵੀ ਛੋਟੇ ਛੋਟੇ ਮੁਲਕਾਂ ਤੋਂ ਆਨਰ ਕਰਵਾ ਕੇ ਤੇ ਲੋਕਾਂ ਨੂੰ ਜ਼ਬਰਦਸਤੀ ਜੱਫੀਆਂ ਪਾ ਕੇ, ਉਹ ਰਿਸ਼ਤੇ ਮੁਲਕਾਂ ਦੇ ਇਸ ਤਰ੍ਹਾਂ ਨਹੀਂ ਬਣਿਆ ਕਰਦੇ। ਰਿਸ਼ਤਿਆਂ ਦੀ ਕੋਈ ਸਾਲਿਡ ਬੇਸਿਸ ਹੁੰਦੀ ਹੈ। ਤੇ ਅਸੀਂ ਆਪਣੇ ਆਪ ਨੂੰ ਪੋਜੀਸ਼ਨ ਕਰਦੇ ਰਹੇ ਕਿ ਅਮਰੀਕਾ ਨੂੰ ਚਾਈਨਾ ਦੇ ਵਿਦਾ ਵਿੱਚ ਸਾਡੀ ਬੜੀ ਲੋੜ ਹੈਗੀ ਸਾਡੀ ਮਾਰਕੀਟ ਦੀ ਬੈਲੈਂਸ ਕਰਨ ਵਾਸਤੇ, ਲੇਕਿਨ ਸਾਡੇ 'ਚ ਤਾਂ ਉਹ ਜਿਹੜੀ ਹੁੰਦੀ ਹੈ ਨਾ ਇਕਨੋਮੀ ਦੇ ਇਕਨੋਮੀ ਦੇ ਵਿੱਚ ਨੈਗੋਸ਼ੀਏਟਿੰਗ ਪਾਵਰ, ਉਹ ਸਾਡੇ ਕੋਲ ਨਹੀਂ, ਉਹ ਚੀਨ ਕੋਲ ਹੈ। ਹੁਣ ਉਹਨਾਂ ਨੇ ਸਿਰਫ ਰੇਅਰ ਅਰਥ ਕੰਟਰੋਲ ਕਰਕੇ ਸਾਰੀ ਦੁਨੀਆ ਦੀ ਇਕਨੋਮੀ ਹਿਲਾ ਕੇ ਰੱਖਤੀ। ਅਮਰੀਕਾ ਹਿੱਲ ਗਿਆ, ਅਮਰੀਕਾ ਦੀ ਇੰਡਸਟਰੀ ਬੰਦ ਹੋਣ ਦੇ ਕਿਨਾਰੇ ਆ ਗਈ, ਕੋਈ ਸੈਕਸ਼ਨ ਜਿੱਥੇ ਯੂਜ਼ ਹੁੰਦੀ ਉਹ, ਸੋ ਉੱਥੇ ਆ ਕੇ ਡਿਕਟੇਸ਼ਨ ਹੁੰਦੀ ਹੈ। ਇਹ ਹੁਣ ਇੱਕ ਬਹੁਤ ਵੱਡੀ ਸੈਟਬੈਕ ਇੰਡੀਆ ਨੂੰ ਆਏਗੀ। ਉਹਦਾ ਕਾਰਨ ਹੈ ਕਿ ਅਸੀਂ ਯੂਕਰੇਨ ਵਾਰ ਤੋਂ ਬਾਅਦ ਜਦੋਂ ਸੈਂਕਸ਼ਨ ਲੱਗ ਗਈ ਰਸ਼ੀਆ ਤੇ ਉਹਨਾਂ ਦਾ ਤੇਲ ਖਰੀਦਣ ਤੇ, ਤੇ ਤੇਲ ਦੀ ਕੀਮਤ ਡਿੱਗ ਪਈ। ਅਸੀਂ ਲਗਾਤਾਰ ਸੈਂਕਸ਼ਨ ਦੇ ਬਾਵਜੂਦ ਉੱਥੋਂ ਤੇਲ ਸਸਤਾ ਖਰੀਦਦੇ ਰਹੇ।
ਇਹਦੀ ਬੇਸਿਸ ਉਹ ਹੈ। ਹੁਣ ਇਹ ਦੇਖਣਾ ਹੈ ਕਿ ਨਰਿੰਦਰ ਮੋਦੀ, ਕਿਉਂਕਿ ਹੁਣ ਤਾਂ ਹਾਊਸ ਚੱਲ ਰਿਹਾ ਹੈਗਾ, ਕਿ ਇਸ ਜਿਹੜੀ ਸੈਟਬੈਕ ਵੱਡੀ ਸਾਡੀ ਇਕਨੋਮੀ ਤੇ ਆਈ ਹੈ, ਇਹਦਾ ਜਵਾਬ ਕਿਵੇਂ ਦਿੰਦੇ ਆ। ਸੈਟਬੈਕ ਬਿਲਕੁਲ ਇਹ ਵੱਡੀ ਹੈ ਤੇ ਗੱਲ ਸਿਰਫ ਇੰਨੀ ਨਹੀਂ ਹੈ, ਉਹਨਾਂ ਕਹਿੰਦਾ ਪੱਚੀ ਪਰਸੈਂਟ ਦਾ ਟੈਰਿਫ ਹਰ ਆਈਟਮ ਤੇ, ਜਿਹੜੇ ਤੁਸੀਂ ਵੈਪਨ ਪਰਚੇਜ਼ ਕਰੋਗੇ, ਉੱਥੋਂ ਤੇਲ ਪਰਚੇਜ਼ ਕਰੋਗੇ, ਔਰ ਨਾਲ ਪੀਨਲ ਪੀਨਲ ਟੈਰਿਫ ਨਾਲ ਲੱਗੇਗਾ, ਪੀਨਲ ਲੱਗੇਗਾ ਜਿਹੜਾ ਤੁਸੀਂ ਉੱਥੋਂ ਤੇਲ ਖਰੀਦੋਗੇ ਉੱਥੇ।
ਹੂੰ
ਸੋ ਦੋ ਗੱਲਾਂ ਹੋ ਗਈਆਂ। ਹੁਣ ਸਿੱਧਾ ਹੀ ਸਾਡੀ ਇਕਨੋਮੀ ਤੇ ਇੱਥੇ ਫਰਕ ਪਏਗਾ ਇਸ ਚੀਜ਼ ਦਾ।
ਡਾਕਟਰ ਭੱਟੀ ਸਾਹਿਬ, ਜੀਓ ਪੋਲਿਟਿਕਸ ਜਦੋਂ ਵਰਕ ਕਰਦੀ ਹੈ, ਜਦੋਂ ਖਿੱਤਿਆਂ ਦੀ ਰਾਜਨੀਤੀ ਵਿੱਚ ਬੈਲੈਂਸ ਬਣਦੇ ਤੇ ਵਿਗੜਦੇ ਨੇ, ਸੰਤੁਲਨ ਵਿਗੜਦੇ ਨੇ, ਤੇ ਉਹਨਾਂ ਦਾ ਅਸਰ ਦੂਰ ਤੱਕ ਹੁੰਦਾ। ਕਈ ਵਾਰੀ ਅਸੀਂ ਕਲੇਮ ਕਰਦੇ ਰਹਿੰਦੇ ਆ ਅਸੀਂ ਮੰਡੀ ਬੜੀ ਵੱਡੀ ਹੈ ਔਰ ਸਾਡਾ ਇਸ ਖਿੱਤੇ ਦੇ ਵਿੱਚ ਵੱਡੇ ਹੁੰਦੇ ਜਾਣਾ, ਸਾਡੀ ਮੰਡੀ ਦਾ ਵੱਡੇ ਹੁੰਦੇ ਜਾਣਾ, ਅਸੀਂ ਸੁਪਰ ਤਾਕਤ ਬਣਨ ਦਾ ਸੁਪਨਾ ਦੇਖ ਰਹੇ ਹਾਂ, ਲੇਕਿਨ ਉਹ ਤਾਕਤਾਂ ਤਾਂ ਸਾਨੂੰ ਗੋਲਦੀਆਂ ਹੀ ਨਹੀਂ। ਜੇ ਅਸੀਂ ਟਰੰਪ ਦੇ ਇਹ ਬਿਆਨੀਏ ਨੂੰ ਦੇਖੀਏ ਤਾਂ ਉਹ ਤਾਂ ਖਾਸਾ ਨਾਰਾਜ਼ ਫਿਰਦਾ ਬੰਦਾ। ਕੱਲ ਪਾਰਲੀਮੈਂਟ 'ਚ ਝੱਜੂ ਪਿਆ ਹੋਇਆ ਸੀ। ਰਾਹੁਲ ਗਾਂਧੀ ਕਹਿੰਦੇ ਵੀ ਇੱਕ ਵਾਰੀ ਪ੍ਰਧਾਨ ਮੰਤਰੀ ਟਰੰਪ ਦਾ ਨਾਂ ਲੈ ਕੇ ਕਹਿਣ ਵੀ ਉਹਨੇ ਨਹੀਂ ਕਰਾਇਆ, ਉਹ ਕਹਿੰਦਾ ਮੈਂ ਕਲੇਮ ਕਰਦਾ ਕਿ ਮੈਂ ਇਹ ਜੰਗ ਬੰਦ ਕਰਾਈ ਆ, ਸੀਜ਼ ਫਾਇਰ ਕਰਾਇਆ। ਕਹਿੰਦੇ ਕਹਿਣ ਇੱਕ ਵਾਰੀ, ਪ੍ਰਧਾਨ ਮੰਤਰੀ ਸਾਹਿਬ ਨੇ ਨਾਂ ਨਹੀਂ ਲਿਆ। ਮੈਂ ਹਾਲਾਂਕਿ ਕਿਧਰੇ ਮਿਸ ਕਰ ਗਿਆ ਹੋਵਾਂ ਸਪੀਚ ਦਾ ਕੋਈ ਹਿੱਸਾ ਤੇ ਪਤਾ ਨਹੀਂ, ਲੇਕਿਨ ਇਸ ਵੇਲੇ ਟਰੰਪ ਨੇ ਉਹ ਜਿਹੜਾ ਆਪਣਾ ਇੱਕ ਜੈਸਚਰ ਹੁੰਦਾ ਨਾ ਮਾੜਾ ਮੋਟਾ ਵੀ, ਕਿਉਂਕਿ ਫਸੀ ਹੋਈ ਨਾ ਸਰਕਾਰ, ਭਾਰਤੀ ਜਨਤਾ ਪਾਰਟੀ ਦੀ, ਮੋਦੀ ਸਾਹਿਬ ਦੀ ਸਰਕਾਰ ਫਸੀ ਹੋਈ ਹੈ, ਉਹਨਾਂ ਨੂੰ ਇਹਨਾਂ ਰਿਸ਼ਤਿਆਂ ਦੇ ਵਿੱਚ ਕਈ ਕੁਝ ਸਹਿਣਾ ਪੈ ਰਿਹਾ। ਤੇ ਇਹ ਐਸੇ ਮੌਕੇ ਦੇ ਉੱਤੇ ਇੱਕ ਅਗਸਤ ਤੋਂ ਨੈਗੋਸੀਏਸ਼ਨ ਤਾਂ ਦੇਰ ਤੋਂ ਚੱਲ ਰਹੀਆਂ ਸੀ, ਕਈ ਡੈਲੀਗੇਸ਼ਨ ਆਏ, ਕਈ ਗਏ, ਹੁਣ ਵੀ ਉੱਥੇ ਸਾਡੇ ਬੰਦੇ ਬੈਠੇ ਹੋਏ ਸੀਗੇ। ਸੋ ਤੁਸੀਂ ਇਹਨੂੰ ਕਿਵੇਂ ਦੇਖ ਰਹੇ ਹੋ, ਸਾਡੇ ਦਾਅਵੇ ਤੇ ਸਾਡੀ ਅਸਲੀਅਤ?
ਰੰਧਾਵਾ ਸਾਹਿਬ ਦੇਖੋ, ਸਾਡੇ ਮੈਂ ਸਮਝਦਾ ਵੀ ਸਾਡੀ ਜਿਹੜੀ ਫੋਰਨ ਪਾਲਿਸੀ ਬਹੁਤ ਹੀ ਇਮੈਚੁਰ ਹੱਥਾਂ ਦੇ ਵਿੱਚ ਹੈ। ਵੈਸੇ ਤਾਂ ਕੋਈ ਟਰੰਪ ਵੀ ਕੋਈ ਮਤਲਬ ਮਾਡਲ ਨਹੀਂ ਹੈ ਆਪਣੇ ਆਪ ਦੇ ਵਿੱਚ। ਬੇਸਿਕਲੀ ਇਹ ਲੋਕ ਉਹ ਨੇ ਜਿਹੜੇ ਵਪਾਰਕ ਲੋਕ ਨੇ, ਸਿਆਸਤ 'ਚ ਆ ਗਏ, ਉਹ ਵੀ ਵਪਾਰ ਦੀ ਉਹ ਗੱਲ ਕਰਦੇ ਨੇ। ਵਪਾਰੀ ਤੇ ਯਾਰੀ ਇਹ ਇੱਕ ਥਾਂ ਤੇ ਹੁੰਦੀਆਂ ਹੀ ਨਹੀਂ ਕਦੇ ਵੀ। ਇਹ ਵੀ ਉਹਨੂੰ ਜੱਫੀਆਂ ਪਾ ਕੇ ਕਰ ਰਹੇ ਸੀ ਵੀ ਸਾਡਾ ਯਾਰ ਹੈ, ਉਹ ਵੀ ਕਹਿ ਰਹੇ ਸੀ, ਪਰ ਜਦੋਂ ਵਪਾਰ ਦਾ ਮਸਲਾ ਆਇਆ ਤਾਂ ਗੱਲ ਕਲੀਅਰ ਹੋ ਹੀ ਜਾਣੀ ਸੀਗੀ। ਦੂਜੀ ਇਹ ਹੈ ਕਿ ਅਸੀਂ ਚੁਣੀਏ ਨਾ ਚੁਣੀਏ, ਉਹਨਾਂ ਨੇ ਆਪਣੀ ਧਿਰ ਚੁਣੀ ਹੋਈ ਹੈ। ਸਿੰਦੂਰ ਆਪਰੇਸ਼ਨ ਦੇ ਦੌਰਾਨ ਆਪਾਂ ਇਹ ਦੇਖਿਆ ਕਿ ਉਹ ਤੋਂ ਬਾਅਦ ਉਹਨਾਂ ਦਾ ਜਿਹੜਾ ਕਮਾਂਡਰ ਇਨ ਚੀਫ ਹੈ ਉਹਨੂੰ ਉਹ ਉੱਥੇ ਬੁਲਾਉਂਦੇ ਨੇ, ਮਤਲਬ ਉਹਦੇ ਨਾਲ ਉਹ ਲੰਚ ਕਰਦੇ ਨੇ, ਡਿਨਰ ਕਰਦੇ ਨੇ। ਤੇ ਸਾਡੇ ਮੋਦੀ ਸਾਹਿਬ ਵੀ ਉੱਥੇ ਹੀ ਗਏ ਹੋਏ ਸੀ, ਇਹਨਾਂ ਨੂੰ ਬੁਲਾਇਆ ਵੀ ਨਹੀਂ ਗਿਆ।
ਸੋ ਧਿਰਾਂ ਤਾਂ ਕਲੀਅਰ ਨੇ। ਸਾਡੇ ਸਿਰਫ ਇਹ ਹੈ ਕਿ ਅਸੀਂ ਜਿਹੜਾ ਐਵੇਂ ਹੀ ਮੁੱਛਾਂ ਨੂੰ ਬਟਾ ਦੇ ਕੇ ਇੱਥੇ ਡਰਾ ਡਰੂ ਰਹੇ ਸੀ ਅੰਦਰ ਜਾਂ ਜੱਫੀਆਂ ਜੁੱਫੀਆਂ ਪਾ ਕੇ, ਉਹ ਸਾਡੀ ਨਾ ਪਹਿਲਾਂ ਤੋਂ ਹੀ ਹੈ। ਮੋਦੀ ਸਾਹਿਬ ਯੂਕਰੇਨ ਗਏ, ਉੱਥੇ ਉਹਦੇ ਨਾਲ ਜੱਫੀਆਂ ਪਾ ਲਈਆਂ ਆਪਣੇ ਜਿਹੜਾ ਜ਼ੈਲੈਂਸਕੀ ਹੈ, ਫਿਰ ਰਸ਼ੀਆ ਵਾਲਿਆਂ ਨੂੰ ਸਾਡਾ ਐਨ ਐਸ ਏ ਐਕਸਪਲੇਨ ਕਰਨ ਗਿਆ। ਸੋ ਸਾਡੀ ਜਿਹੜੀ ਦਸ਼ਾ ਹੁਣ ਹੈ ਜੋ ਇਕੋਨੋਮਿਕਲੀ ਵੀ ਅਦਰਵਾਈਜ਼ ਵੀ, ਅਸੀਂ ਇੱਥੇ ਇਸ ਰੀਜਨ ਦੇ ਵਿੱਚ ਚੀਨ ਦੇ ਥੱਲੇ ਲੱਗੇ ਹੋਏ, ਅਸੀਂ ਬੋਲਣ ਜੋਗੇ ਨਹੀਂ ਹਾਂ। ਸੋ ਸਾਡੇ ਕੋਲ ਚੁਆਇਸਸ ਹੈ ਹੀ ਨਹੀਂ ਕੋਈ। ਇਹਨਾਂ ਨੂੰ ਰੂਸ ਤੇ ਚੀਨ ਦੇ ਉਹਦੇ ਚੋਂ ਇਹ ਨਹੀਂ ਨਿਕਲ ਸਕਦੇ। ਅਮਰੀਕਾ ਦੀ ਖਾਸੀਅਤ ਇਹ ਹੈ ਕਿ ਟਰੰਪ ਸਾਹਿਬ ਦਾ ਮੈਂ ਤਾਂ ਬਹੁਤ ਵੱਡਾ ਫੈਨ ਹਾਂ ਕਿ ਮੈਨੂੰ ਲੱਗਦਾ ਅਮਰੀਕਾ ਨੂੰ ਦੁਨੀਆ ਦੇ ਵਿੱਚ ਕੋਈ ਸ਼ਕਤੀ ਹਿਲਾ ਨਹੀਂ ਸੀ ਸਕਦੀ। ਉਹਨਾਂ ਕੋਲ ਜਿਸ ਜਿਹੇ ਸਾਧਨ ਨੇ, ਜਿਸ ਤਰ੍ਹਾਂ ਦੀ ਉਹਦੀ ਲੋਕੇਸ਼ਨ ਹੈ, ਸਿਰਫ ਪਰਮਾਤਮਾ ਨੇ ਟਰੰਪ ਦੀ ਡਿਊਟੀ ਲਾਈ ਹੈ ਕਿ ਉਹ ਅਮਰੀਕਾ ਦਾ ਪੱਠਾ ਬਿਠਾਵੇ, ਔਰ ਉਹ ਬੜੀ ਸਕਿੱਲਫੁਲੀ ਬਿਠਾ ਰਿਹਾ, ਉਹ 'ਚ ਕੋਈ ਰੌਲਾ ਨਹੀਂ ਹੈ। ਬ੍ਰਿਕਸ ਬਣ ਗਈ ਹੈ, ਅਸੀਂ ਬ੍ਰਿਕਸ ਦਾ ਪਾਰਟ ਹਾਂ, ਪਰ ਜਿਸ ਦਿਨ ਇਹ ਹੋ ਗਿਆ ਕਿ ਡਾਲਰ ਹੈ ਜਿਹੜਾ ਕਰੰਸੀ ਨਹੀਂ ਰਹੂਗਾ ਅਮਰੀਕਾ, ਉਸ ਦਿਨ ਤੁਸੀਂ ਸਮਝ ਲਓ ਕਿ ਐਸੇ ਮਤਲਬ ਉਹਦੇ 'ਚ ਜਾਣਾ ਹੈ ਉਹਨੇ ਰਿਸੈਸ਼ਨ ਦੇ ਵਿੱਚ ਕਿ ਉਹ 'ਚੋਂ ਉਹਨੂੰ ਕੱਢ ਨਹੀਂ ਸਕੂਗਾ ਕੋਈ ਵੀ। ਇਹ ਵੀ ਕੋਈ ਵਾਈਜ਼ ਫੈਸਲਾ ਨਹੀਂ ਉਹਨਾਂ ਦਾ, ਪਰ ਖਾਸ ਕਰਕੇ ਫੈਸਲਾ ਤਾਂ ਚਲੋ ਜੋ ਮਰਜ਼ੀ ਕਰੋ, ਇੱਕ ਡਿਪਲੋਮੇਸੀ ਹੁੰਦੀ ਹੈ, ਤੁਸੀਂ ਡਿਕਲੇਅਰ ਨਾ ਕਰੋ ਮਾੜੀਆਂ ਗੱਲਾਂ। ਟਰੰਪ ਸਾਹਿਬ ਦਾ ਇਹ ਵੀ ਉਹ ਹਿੱਕ ਥਾਪੜਨ ਤੋਂ ਬਿਨਾਂ ਨਹੀਂ ਰਹਿ ਸਕਦੇ। ਮਤਲਬ ਤੁਸੀਂ ਸਾਡੀ ਲੜਾਈ ਵੀ ਜਿਹੜੀ ਹੋਈ ਪਿਛਲੇ ਦਿਨੀ ਥਾਈਲੈਂਡ ਤੇ ਉਹਦੀ ਇੰਡੋਨੇਸ਼ੀਆ ਦੀ ਹੋਈ, ਤੇ ਉਹਦੇ 'ਚ ਵੀ ਮਤਲਬ ਕੋਈ ਦੂਰ ਨਹੀਂ ਦਿਨ ਜਦੋਂ ਹਸਬੈਂਡ ਵਾਈਫ ਲੜ ਪਿਆ ਕਰਨਗੇ ਤੇ ਹੁਣ ਸਮਝੌਤਾ ਉਹ ਤਾਂ ਟਰੰਪ ਕਲੇਮ ਕਰਿਆ ਕਰੂਗਾ ਕਿ ਮੈਂ ਕਰਵਾਇਆ। ਸੋ ਮੇਰਾ ਖਿਆਲ ਹੈ ਕਿ ਬਹੁਤ ਹਲਕੇ ਫੁਲਕੀ ਲੀਡਰਸ਼ਿਪ ਹੈ, ਪਰ ਉਹ ਇਕਨੋਮਿਕਲੀ ਵਾਇਬਲ ਨਹੀਂ ਹੈ ਜੋ ਕੁਛ ਵੀ ਕਰ ਰਿਹਾ ਹੈ ਉਹ, ਕਿਉਂਕਿ ਵਪਾਰ ਜਿਹੜੇ ਦਿਖਦੇ ਨੇ ਨਾ ਇਸ ਤਰ੍ਹਾਂ ਨਹੀਂ। ਸਾਡੇ ਵੀ ਜੋ ਮਰਜ਼ੀ ਅਸੀਂ ਗਾਲਾਂ ਕੱਢੀ ਜਾਈਏ, ਜੋ ਮਰਜ਼ੀ ਕਰੇ, ਸਾਡੀ ਬਹੁਤ ਸਾਰੀ ਇਕੋਨਮੀ ਤਾਂ ਚਾਈਨਾ ਤੇ ਡਿਪੈਂਡੈਂਟ ਹੈ। ਅੱਜ ਦੀ ਡੇਟ ਵਿੱਚ ਸਭ ਤੋਂ ਜਿਹੜੀ ਮੇਰਾ ਖਿਆਲ ਹੈ ਕਿ ਅਨੁਸ਼ਾਸਿਤ ਤੇ ਸਭ ਤੋਂ ਡਿਸਿਪਲਿਨਡ ਲੇਬਰ ਫੋਰਸ ਉਹ ਚਾਈਨਾ ਕੋਲ ਹੈ। ਪਰ ਇਕਨੋਮਿਕਲੀ ਵੀ ਉਹ ਮਤਲਬ ਉਹਨਾਂ ਦੇ ਖਰਚੇ ਦੇਖੋ ਤੁਸੀਂ, ਉਹਨਾਂ ਦੇ ਮਤਲਬ ਪ੍ਰੋਡਕਟਿਵ ਉਹ ਦੇਖੋ ਐਕਟੀਵਿਟੀਜ਼ ਤੇ ਸਾਡੇ ਦੇਖੋ, ਅਸੀਂ ਭੀੜ ਤੰਤਰ ਬਣਾ ਲਿਆ ਇੱਕ ਐਵੇਂ ਖਾਮਖਾ ਗੱਲਾਂ ਗੁੱਲਾਂ ਮਾਰ ਕੇ ਇੱਧਰ ਉੱਧਰ ਦੀਆਂ। ਸੋ ਸਾਡੇ ਕੋਲ ਕੋਈ ਚੋਇਸਸ ਹੈ ਨਹੀਂ ਜ਼ਿਆਦਾ, ਪਰ ਉਹਦੇ 'ਚ ਵੀ ਮੇਰਾ ਖਿਆਲ ਹੈ ਮੈਚਿਓਰਿਟੀ ਨਾਲ ਬਿਹੇਵ ਕੀਤਾ ਜਾ ਸਕਦਾ ਹੁੰਦਾ। ਜਿਸ ਤਰੀਕੇ ਨਾਲ ਇਹ ਮਤਲਬ ਕਰਦੇ ਨੇ ਵੀ ਇੱਧਰੋਂ ਮਤਲਬ ਜੱਫੀ ਪੋਲਿਟਿਕਸ ਹੈ ਨਾ ਜਿਹੜੀ, ਇਹਦਾ ਕੋਈ ਮਤਲਬ ਨਹੀਂ ਹੈ। ਪਰ ਪਾਰਲੀਮੈਂਟ 'ਚ ਜੋ ਕੁਝ ਹੋਇਆ ਤੁਸੀਂ ਦੇਖੋ ਨਾ, ਉਹਨਾਂ ਨੇ ਸਾਰਿਆਂ ਨੇ ਗੱਲ ਕਹੀ ਵੀ, ਚੈਲੰਜ ਵੀ ਕੀਤਾ, ਔਰ ਨਹੀਂ ਕਰ ਸਕਣਗੇ। ਜੇ ਕਰ ਵੀ ਦੇਣਗੇ ਤਾਂ ਵੀ ਮੈਂ ਸਮਝਦਾ ਵੀ ਯੂਜ਼ਲੈਸ ਹੈ। ਹੁਣ ਜੇ ਅਸੀਂ ਕਹਿ ਦਈਏ ਵੀ ਟਰੰਪ ਮਾੜਾ ਚੰਗਾ, ਇਹ ਨਹੀਂ ਮਸਲਾ। ਮਸਲਾ ਤਾਂ ਮੁਲਕ ਨੂੰ ਦੇਖਣ ਦਾ ਕਿ ਸਾਡੇ ਹਿੱਤ ਕਿੱਥੇ ਨੇ, ਅਸੀਂ ਕਿਸ ਪਾਸੇ ਜਾਈਏ। ਇੱਕ ਬਿਲਕੁਲ ਹੀ ਬਦਨਾਮ ਟੁੱਟਿਆ ਜਿਹਾ ਮੁਲਕ, ਕੁਛ ਵੀ ਜਿਹਦਾ ਮਤਲਬ ਸਾਡੇ ਮੁਕਾਬਲੇ 'ਚ ਕੱਖ ਵੀ ਨਹੀਂ। ਪਾਕਿਸਤਾਨ ਡਿਪਲੋਮੇਸੀ ਦੇ ਸਾਡੇ ਨਾਲੋਂ ਕਿਤੇ ਜ਼ਿਆਦਾ ਕਾਮਯਾਬ ਹੈ। ਚਾਈਨਾ ਵੀ ਉਹਦੇ ਨਾਲ ਖੜਾ ਸੀ, ਅਮਰੀਕਾ ਵੀ ਉਹਦੇ ਨਾਲ ਖੜਾ ਹੈ, ਤੁਰਕੀ ਵੀ ਉਹਦੇ ਨਾਲ ਖੜਾ ਸੀ। ਤੁਸੀਂ ਦੇਖੋ ਨਾ, ਮਤਲਬ ਕੀ ਉਹਨਾਂ ਕੋਲ ਨਾ ਇਕਨੋਮਿਕਲੀ, ਨਾ ਡੈਮੋਗ੍ਰਾਫਿਕਲੀ, ਨਾ ਪੋਲੀਟੀਕਲੀ। ਸੋ ਅਸੀਂ, ਮੇਰਾ ਖਿਆਲ ਹੈ ਇਹ ਸਾਡੀ ਜਿਹੜੀ ਸੱਤਾਧਾਰੀ ਨੇ, ਇਹਨਾਂ ਨੂੰ ਸਬਕ ਸਿੱਖਣਾ ਚਾਹੀਦਾ ਹੈ। ਇਹ ਸਿਰਫ ਡੋਮੈਸਟਿਕ ਪੋਲਿਟਿਕਸ, ਸਿਰਫ ਕਿਸੇ ਇੱਕ ਸਟੇਟ ਦੀ ਇਲੈਕਸ਼ਨ ਨੂੰ ਧਿਆਨ 'ਚ ਰੱਖਦੇ ਹੋਏ, ਪਰ ਬਾਕੀ ਧਿਰਾਂ ਨੂੰ, ਸਾਰੀ ਦੁਨੀਆ ਨੂੰ ਪਤਾ ਹੈ ਕਿ ਵੋਟਾਂ ਦੇ ਵਿੱਚ ਜਾਨ ਹੈ ਇਹਨਾਂ ਦੀ, ਪਰ ਜਿੱਥੇ ਕਿਤੇ ਕੋਈ ਇਲੈਕਸ਼ਨ ਡਿਕਲੇਅਰ ਹੋਈ ਹੋਵੇ, ਉਹਦੇ ਹਿਸਾਬ ਨਾਲ ਅਸੀਂ ਫੋਰਨ ਪਾਲਿਸੀ ਬਣਾਉਣ ਲੱਗ ਜਾਂਦੇ ਹਾਂ, ਔਰ ਉਹਦੇ ਰਿਜ਼ਲਟ ਸਾਡੇ ਸਾਹਮਣੇ ਆ ਰਹੇ ਨੇ ਕਿ ਇਹਨਾਂ ਇੰਨੀ ਛੋਟੀ, ਇੰਨੀ ਮੇਰਾ ਖਿਆਲ ਹੈ ਕੁੱਡਰ ਸੋਚ ਨਹੀਂ ਹੋਣੀ ਚਾਹੀਦੀ। ਜੇ ਰੱਬ ਨੇ ਉੱਪਰ ਬਿਠਾਇਆ ਉੱਚੀਆਂ ਥਾਵਾਂ ਤੇ, ਤਾਂ ਓਨੇ ਉੱਚੇ ਹੋਣ ਦੀ ਵੀ ਕੋਸ਼ਿਸ਼ ਕਰਨ।